ਸਾਧ ਸੰਗਤ ਜੀ, ਗਾਹੇ ਬਗਾਹੇ ਅਸੀਂ ਆਪਣੀਆਂ ਮਾਤਾਵਾਂ ਤੋਂ, ਆਪਣੀਆਂ ਦਾਦੀਆਂ ਤੋਂ ਜਾਂ ਆਪਣੇ ਬਜ਼ੁਰਗਾਂ ਤੋਂ ਇਹ ਗੱਲ ਸੁਣਦੇ ਆਏ ਹਾਂ, ਧੰਨ ਧੰਨ ਬਾਬਾ ਅਟਲ, ਪੱਕੀਆਂ ਪਕਾਈਆਂ ਘੱਲ। ਇਹਦੇ ਪਿੱਛੇ ਇਤਿਹਾਸ ਕੀ ਹੈ, ਉਹ ਸਾਰਾ ਤੁਹਾਨੂੰ ਦੱਸਾਂਗੇ। ਔਰ ਗੁਰਦੁਆਰਾ ਬਾਬਾ ਅਟਲ ਰਾਏ ਜੋ ਕਿ ਤੁਸੀਂ ਦਰਸ਼ਨ ਕਰ ਰਹੇ ਹੋ, ਇਹਦੀਆਂ ਨੌ ਮੰਜ਼ਿਲਾਂ ਹੀ ਕਿਉਂ ਨੇ ਔਰ ਇਹਦੇ ਬਿਲਕੁਲ ਟੌਪ ਫਲੋਰ ਤੋਂ ਅੰਮ੍ਰਿਤਸਰ ਸ਼ਹਿਰ ਦਾ ਨਜ਼ਾਰਾ ਕਿਹੋ ਜਿਹਾ ਹੈ, ਦਰਬਾਰ ਸਾਹਿਬ ਕੰਪਲੈਕਸ ਕਿਹੋ ਜਿਹਾ ਦਿਖਦਾ ਹੈ, ਇਸ ਦੇ ਇਤਿਹਾਸ ਬਾਰੇ ਸਾਰੀ ਤੁਹਾਡੇ ਨਾਲ ਚਰਚਾ ਕਰਾਂਗੇ। ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਆਓ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਓ ਸਾਧ ਸੰਗਤ ਜੀ, ਦਰਸ਼ਨ ਕਰਦੇ ਹਾਂ ਗੁਰਦੁਆਰਾ ਬਾਬਾ ਅਟਲ ਰਾਏ ਜੀ ਦੇ। ਆਓ ਚਲੀਏ। ਸੋ ਸਾਧ ਸੰਗਤ ਜੀ, ਇਸ ਜਗ੍ਹਾ ਦੇ ਉੱਪਰ ਬਾਬਾ ਅਟਲ ਰਾਏ ਜੀ ਦਾ ਸੰਸਕਾਰ ਕੀਤਾ ਗਿਆ ਸੀ ਤੇ ਆਓ ਤੁਹਾਨੂੰ ਉੱਪਰੋਂ ਵੀ ਸਾਰਾ ਦੱਸਦੇ ਹਾਂ ਤੇ ਇਹਦੇ ਇਤਿਹਾਸ ਦੇ ਬਾਰੇ ਵੀ ਦੱਸਦੇ ਹਾਂ। ਛੱਤਾਂ ਦੇ ਉੱਪਰ ਬਹੁਤ ਸੋਹਣੀ ਨਕਾਸ਼ੀ ਹੋਈ ਹੈ ਔਰ ਜਿਹੜੀ ਇਹ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ, ਸੰਨ ਸਤਾਰਾਂ ਸੌ ਅਠੱਤਰ ਦੇ ਵਿੱਚ ਇਹਦਾ ਸਿੱਖ ਸੰਗਤ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਸੀ ਔਰ ਇਹਦੀਆਂ ਨੌ ਮੰਜ਼ਿਲਾਂ ਨੇ। ਤੁਸੀਂ ਵੇਖ ਸਕਦੇ ਹੋ ਕਿ ਇਹਦੀ ਜਿਹੜੀ ਬੇਸ ਆ, ਘੱਟੋ ਘੱਟ ਵੀ ਇਹ ਪੰਜ ਪੰਜ ਕੁ ਫੁੱਟ ਦੀ ਹੈਗੀ ਆ, ਇੰਨਾ ਬੇਸ ਹੈ ਦੀਵਾਰਾਂ ਦਾ। ਔਰ ਇੱਕ ਪਾਸੇ ਇਹ ਪੰਜ ਫੁੱਟ ਦੀਆਂ ਨੇ, ਕੁਝ ਪਾਸੇ ਅਜਿਹੇ ਨੇ ਜਿੱਥੇ ਤਿੰਨ ਫੁੱਟ ਵੀ ਹੈਗੀ ਆ ਔਰ ਇਹਦੇ ਅੱਠ ਇੱਦਾਂ ਦੇ ਪੂਰੇ ਕੋਨੇ ਨੇ। ਉੱਪਰ ਜਾਣ ਦਾ ਜਿਹੜਾ ਸਮਾਂ ਤੁਸੀਂ ਵੇਖ ਸਕਦੇ ਹੋ, ਇਹ ਸਵੇਰੇ ਗਰਮੀਆਂ ਦੇ ਵਿੱਚ ਸੱਤ ਤੋਂ ਦਸ ਵਜੇ ਤੱਕ ਦਾ ਔਰ ਦਿਨ ਵੇਲੇ ਤਿੰਨ ਤੋਂ ਸਾਢੇ ਪੰਜ ਵਜੇ ਤੱਕ ਦਾ। ਤੇ ਆਓ ਉੱਪਰ ਚੱਲਦੇ ਹਾਂ, ਨਾਲ ਨਾਲ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਦੇ ਹਾਂ। ਸੋ ਸਾਧ ਸੰਗਤ ਜੀ, ਅਸੀਂ ਇਸ ਸਮੇਂ ਬਾਬਾ ਅਟਲ ਰਾਏ ਜੀ ਦੀ ਦੂਸਰੀ ਮੰਜ਼ਿਲ ਦੇ ਉੱਪਰ ਹੈ ਔਰ ਇੱਥੇ ਕੰਧਾਂ ਦੇ ਉੱਪਰ ਬਹੁਤ ਸੋਹਣੀ ਨਕਾਸ਼ੀ ਕੀਤੀ ਹੋਈ ਹੈ। ਕੰਧ ਚਿੱਤਰ ਨੇ ਔਰ ਸਿੱਖ ਪੰਥ ਦੇ ਵਿੱਚ ਕੰਧ ਚਿੱਤਰਾਂ ਦਾ ਬਹੁਤ ਜ਼ਿਆਦਾ ਮਹੱਤਵ ਵੀ ਰਿਹਾ ਔਰ ਇਹਨਾਂ ਪੇਂਟਿੰਗਸ ਦੇ ਵਿੱਚ ਜਿਹੜੀਆਂ ਸਾਡੀਆਂ ਪ੍ਰਾਚੀਨ ਸਾਖੀਆਂ ਨੇ, ਉਹਨਾਂ ਦੇ ਚਿੱਤਰ ਬਣੇ ਹੋਏ ਆ ਔਰ ਹੂਬਹੂ ਉਸੇ ਭਾਸ਼ਾ ਦੇ ਵਿੱਚ ਇਹਨੂੰ ਲਿਖਿਆ ਵੀ ਹੋਇਆ। ਆਹ ਦੇਖ ਸਕਦੇ ਹੋ ਤੁਸੀਂ, ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਸੰਬੰਧਿਤ ਜਿਹੜੀਆਂ ਪੇਂਟਿੰਗਸ ਨੇ ਇੱਥੇ ਔਰ ਸਾਖੀਆਂ ਜਿਹੜੀਆਂ ਨੇ ਆਪਣੀਆਂ ਉਸੇ ਭਾਸ਼ਾ ਦੇ ਵਿੱਚ ਸਾਰਾ ਲਿਖਿਆ ਹੋਇਆ। ਬਹੁਤ ਸੋਹਣੀਆਂ ਪੇਂਟਿੰਗਸ ਨੇ ਔਰ ਇੱਕ ਪੇਂਟਿੰਗ ਬੜੀ ਕਮਾਲ ਦੀ ਹੈ, ਮੋਦੀ ਖਾਨੇ ਦਾ ਦ੍ਰਿਸ਼ ਹੈ ਸੁਲਤਾਨਪੁਰ ਲੋਧੀ ਦਾ। ਤੁਸੀਂ ਵੇਖ ਸਕਦੇ ਹੋ ਗੁਰੂ ਨਾਨਕ ਸਾਹਿਬ ਨੇ ਔਰ ਮੋਦੀ ਖਾਨੇ ਦੇ ਵਿੱਚ ਖੜੇ ਨੇ। ਆਹ ਮੋਦੀ ਖਾਨੇ ਦਾ ਸਾਰਾ ਰਾਸ਼ਨ ਹੈ। ਆਹ ਲੋਕ ਮੋਦੀ ਖਾਨੇ ਦੇ ਵਿੱਚ ਰਾਸ਼ਨ ਲੈਣ ਦੇ ਲਈ ਆਏ ਨੇ। ਆਹ ਵੇਖੋ ਰਾਸ਼ਨ ਪਵਾ ਰਿਹਾ, ਆਹ ਕਣਕ ਦੀ ਬੋਰੀ ਲੈ ਕੇ ਜਾ ਰਿਹਾ, ਠੀਕ ਹੈ ਜੀ। ਆਹ ਵੇਖੋ, ਆਵਾਜ਼ ਮਾਰ ਲਿਆ ਮਾਰ ਰਿਹਾ ਕਿ ਆ ਜਾ, ਉੱਥੇ ਮੋਦੀ ਖਾਨੇ ਦੇ ਵਿੱਚ ਸਮਾਨ ਮਿਲ ਰਿਹਾ। ਇਹ ਥਾਨ ਲੈ ਕੇ ਜਾ ਰਿਹਾ, ਇਹ ਖੰਡ ਦਾ ਪੀਪਾ ਲੈ ਕੇ ਜਾ ਰਿਹਾ, ਆਹ ਨੌਕਰ ਹੈ ਔਰ ਇਹ ਨਵਾਬ ਸਾਰਾ ਇਹ ਵੇਖ ਰਿਹਾ। ਤੇ ਸੁਲਤਾਨਪੁਰ ਲੋਧੀ ਦਾ ਮੋਦੀ ਖਾਨੇ ਦਾ ਬੜਾ ਕਮਾਲ ਦਾ ਦ੍ਰਿਸ਼ ਜਿਹੜਾ ਪੇਂਟਰ ਨੇ ਕਹਿ ਲਓ, ਜਿਹਨੇ ਪੇਂਟਿੰਗ ਕੀਤੀ ਹੋਈ ਹੈ, ਸਾਰਾ ਦ੍ਰਿਸ਼ ਇੱਥੇ ਦੱਸਿਆ ਹੋਇਆ। ਸੋ ਸਾਧ ਸੰਗਤ ਜੀ, ਇਹ ਤੀਸਰੀ ਮੰਜ਼ਿਲ ਹੈ ਔਰ ਤੀਸਰੀ ਮੰਜ਼ਿਲ ਦੇ ਉੱਪਰ ਜਿਹੜਾ ਦਰਬਾਰ ਸਾਹਿਬ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਬਿਰਾਜਮਾਨ ਹੈ, ਉਹਦੀ ਛੱਤ ਜਿਹੜੀ ਹੈ ਇੱਥੇ ਬੰਦ ਹੁੰਦੀ ਹੈ। ਔਰ ਜਿੰਨੀ ਵੀ ਸੰਗਤ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਵਿਖੇ ਦਰਸ਼ਨ ਕਰਨ ਦੇ ਲਈ ਆਉਂਦੀ ਹੈ ਤੇ ਉਹ ਜਿੰਨੀਆਂ ਵੀ ਮੰਜ਼ਿਲਾਂ ਨੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਪਰਿਕਰਮਾ ਕਰਦੀ ਹੋਈ ਉੱਪਰ ਜਾਂਦੀ ਹੈ ਔਰ ਨੌ ਮੰਜ਼ਿਲਾਂ ਦੀ ਸੰਗਤ ਪਰਿਕਰਮਾ ਕਰਦੀ ਹੈ। ਤੇ ਆਓ ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ। ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦੀ ਇਹ ਛੇਵੀਂ ਮੰਜ਼ਿਲ ਹੈ ਔਰ ਇਹਦੀ ਖਾਸੀਅਤ ਇਹ ਹੈ ਕਿ ਇਹ ਸਾਰੀ ਨਾਨਕਸ਼ਾਹੀ ਇੱਟਾਂ ਦੇ ਨਾਲ ਬਣੀ ਹੋਈ ਹੈ ਔਰ ਇਹਦੇ ਵਿੱਚ ਚੂਨੇ ਦਾ ਇਸਤੇਮਾਲ ਹੋਇਆ, ਕਿਤੇ ਵੀ ਲੋਹੇ ਦਾ ਜਾਂ ਸਰੀਏ ਦਾ ਇਸਤੇਮਾਲ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਛੇ ਮੰਜ਼ਿਲਾਂ ਦੀ ਇੱਥੇ ਸਮਾਪਤੀ ਹੋ ਜਾਂਦੀ ਹੈ। ਜਿਹੜੀਆਂ ਛੇ ਮੰਜ਼ਿਲਾਂ ਨੇ ਉਹ ਐਦਾਂ ਚੌੜਾਈ ਦੇ ਵਿੱਚ ਨੇ, ਤਿੰਨ ਮੰਜ਼ਿਲਾਂ ਜਿਹੜੀਆਂ ਛੋਟੀਆਂ ਨੇ, ਛੇ, ਸੱਤ, ਅੱਠ ਔਰ ਨੌ। ਨੌ ਮੰਜ਼ਿਲਾ ਇਹ ਇਮਾਰਤ ਹੈ। ਔਰ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਬਾਬਾ ਅਟੱਲ ਰਾਏ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਫਰਜ਼ੰਦ ਸਨ। ਸੋਲਾਂ ਸੌ ਉੱਨੀ ਈਸਵੀ ਦੇ ਵਿੱਚ ਗੁਰੂ ਕੇ ਮਹਿਲ ਵਿਖੇ ਉਹਨਾਂ ਦਾ ਜਨਮ ਹੁੰਦਾ ਹੈ। ਤੇ ਆਓ ਤੁਹਾਨੂੰ ਉੱਪਰਲੀਆਂ ਇਮਾਰਤਾਂ ਦੇ ਉੱਪਰ ਲੈ ਕੇ ਚੱਲਦੇ ਹਾਂ, Sri Darbar Sahib ਦਾ ਵਿਊ ਦੱਸਦੇ ਹਾਂ, ਅੰਮ੍ਰਿਤਸਰ ਸ਼ਹਿਰ ਕਿਹੋ ਜਿਹਾ ਦਿਖਦਾ ਉਹ ਸਾਰਾ ਦੱਸਦੇ ਹਾਂ ਔਰ ਇਹਦੀਆਂ ਨੌ ਮੰਜ਼ਿਲਾਂ ਕਿਉਂ ਨੇ ਉਹ ਵੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਆਓ ਉੱਪਰ ਚੱਲਦੇ ਹਾਂ ਜੀ। ਇਸ ਸਮੇਂ ਅਸੀਂ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦੀ ਨੌਵੀਂ ਮੰਜ਼ਿਲ ਦੇ ਉੱਪਰ ਹੈ ਔਰ ਇੱਥੇ ਇੰਨਾ ਅਧਿਆਤਮਿਕ ਮਾਹੌਲ ਹੈ ਕਿ ਇਹ ਵੇਖੇ ਹੀ ਬਣਦਾ ਹੈ ਔਰ ਇਹਦੇ ਲਈ ਮੇਰੇ ਕੋਲ ਸ਼ਬਦ ਨਹੀਂ ਹੈ। ਰੋਜ਼ਾਨਾ ਹੀ ਇੱਥੇ ਸੰਗਤ ਐਵੇਂ ਨੌ ਮੰਜ਼ਿਲਾਂ ਚੜ੍ਹ ਕੇ ਉੱਪਰ ਆਉਂਦੀ ਹੈ, ਇੱਥੇ ਸੰਗਤ ਬਿਰਾਜਦੀ ਹੈ ਔਰ ਇੱਥੇ ਲਗਾਤਾਰ ਦੋ ਢਾਈ ਘੰਟੇ ਸੰਗਤ ਪਾਠ ਕਰਦੀ ਹੈ, ਕਿਉਂਕਿ ਸਾਢੇ ਪੰਜ ਵਜੇ ਤੱਕ ਇਹ ਸਥਾਨ ਖੁੱਲ੍ਹਾ ਰਹਿੰਦਾ, ਉਸ ਤੋਂ ਬਾਅਦ ਇਹਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤੇ ਦੇਖ ਸਕਦੇ ਹੋ ਔਰ ਇਹ ਜੋਤ ਹੈ ਬਾਬਾ ਅਟੱਲ ਰਾਏ ਜੀ ਦੇ ਨਾਮ ਦੀ, ਲਗਾਤਾਰ ਜਿਹੜੀ ਜਗਦੀ ਰਹਿੰਦੀ ਹੈ। ਬਾਹਰੋਂ ਸੱਚਖੰਡ ਸ੍ਰੀ Harmandir Sahib ਦਾ ਕਿਹੋ ਜਿਹਾ ਵਿਊ ਮਿਲਦਾ ਹੈ ਔਰ ਕੰਪਲੈਕਸ ਕਿਵੇਂ ਦਾ ਦਿਖਦਾ ਉਹ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ। ਸੋ ਸਾਧ ਸੰਗਤ ਜੀ, ਇਹ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦੀ ਨੌਵੀਂ ਮੰਜ਼ਿਲ ਹੈ ਤਾਂ ਤੁਸੀਂ ਦੇਖਦਾ ਦੇਖ ਸਕਦੇ ਹੋ ਸੱਚਖੰਡ ਸ੍ਰੀ Harmandir Sahib ਦਾ ਕਿੰਨਾ ਸੋਹਣਾ ਦ੍ਰਿਸ਼ ਵੇਖਣ ਨੂੰ ਮਿਲ ਰਿਹਾ। ਔਰ ਜਿਹੜੇ ਅੰਮ੍ਰਿਤਸਰ ਦੇ ਪੰਜ ਸਰੋਵਰ ਨੇ ਉਹਨਾਂ ਦੇ ਵਿੱਚੋਂ ਦੋ ਦੇ ਦਰਸ਼ਨ ਸਾਨੂੰ ਇੱਥੋਂ ਹੁੰਦੇ ਆ, ਇੱਕ ਸੱਚਖੰਡ ਸ੍ਰੀ Harmandir Sahib ਜੀ ਦਾ ਅੰਮ੍ਰਿਤ ਸਰੋਵਰ ਔਰ ਕੌਲਸਰ ਗੁਰਦੁਆਰਾ ਬੀਬੀ ਕੌਲਾਂ ਜੀ ਦਾ ਕੌਲਸਰ ਸਰੋਵਰ। ਔਰ ਦੇਖ ਸਕਦੇ ਹੋ ਕਿੰਨਾ ਸੋਹਣਾ ਇੱਥੋਂ ਸਾਰੇ ਸ਼ਹਿਰ ਦਾ ਦ੍ਰਿਸ਼ ਕਿੰਨਾ ਵਧੀਆ ਵੇਖਣ ਨੂੰ ਮਿਲ ਰਿਹਾ। ਔਰ ਇਹ ਵੀ ਕਿਹਾ ਜਾਂਦਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਾਬਾ ਅਟੱਲ ਰਾਏ ਜੀ ਨੂੰ ਇਹ ਵਰ ਦਿੱਤਾ ਸੀ ਕਿ ਤੁਹਾਡੀ ਇਮਾਰਤ ਤੋਂ ਉੱਚੀ ਕੋਈ ਵੀ ਇਮਾਰਤ ਅੰਮ੍ਰਿਤਸਰ ਦੇ ਵਿੱਚ ਨਹੀਂ ਹੋਵੇਗੀ। ਔਰ ਅਸੀਂ ਵੇਖ ਸਕਦੇ ਹਾਂ ਕਿ ਬਾਬਾ ਅਟੱਲ ਰਾਏ ਜੀ ਦੀ ਇਮਾਰਤ ਅੱਜ ਵੀ ਉੱਚੀ ਹੈ ਔਰ ਸੰਗਤ ਦੇ ਵਿੱਚ ਇੰਨੀ ਜ਼ਿਆਦਾ ਸ਼ਰਧਾ ਭਾਵਨਾ ਵੀ ਕੋਈ ਵੀ ਆਪਣੇ ਘਰ ਦੀ ਇਮਾਰਤ ਨੂੰ ਬਾਬਾ ਅਟੱਲ ਰਾਏ ਜੀ ਦੀ ਇਮਾਰਤ ਤੋਂ ਉੱਚਾ ਨਹੀਂ ਲੈ ਕੇ ਜਾਂਦਾ। ਦੇਖੋ ਦ੍ਰਿਸ਼ ਕਿੰਨਾ ਸੋਹਣਾ ਅੰਮ੍ਰਿਤਸਰ ਸ਼ਹਿਰ ਦਾ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ Harmandir Sahib ਵਿਖੇ ਹਮਲਾ ਕੀਤਾ ਸੀ ਤੇ ਉਸ ਦੇ ਹਮਲੇ ਤੋਂ ਬਾਅਦ ਜਦੋਂ ਅੰਮ੍ਰਿਤਸਰ ਸਾਹਿਬ ਸੱਚਖੰਡ ਸ੍ਰੀ Harmandir Sahib ਦੀ ਉਸਾਰੀ ਹੁੰਦੀ ਹੈ, ਸੰਨ ਸਤਾਰਾਂ ਸੌ ਅਠੱਤਰ ਈਸਵੀ ਦੇ ਵਿੱਚ ਸੰਗਤ ਵੱਲੋਂ ਨੌ ਮੰਜ਼ਿਲਾ ਇਮਾਰਤ ਦੀ ਸੇਵਾ ਕਰਵਾਈ ਜਾਂਦੀ ਹੈ। ਨੌ ਮੰਜ਼ਿਲਾਂ ਇਸ ਕਰਕੇ ਕਿਉਂਕਿ ਬਾਬਾ ਅਟੱਲ ਰਾਏ ਜੀ ਦੀ ਉਮਰ ਨੌ ਸਾਲ ਦੀ ਸੀ ਔਰ ਸੰਗਤ ਨੇ ਆਪਣੀ ਸ਼ਰਧਾ ਭਾਵਨਾ ਦੇ ਅਨੁਸਾਰ ਇਸ ਬਿਲਡਿੰਗ ਦੀ ਉਸਾਰੀ ਕਰਵਾਈ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਇਸ ਬਿਲਡਿੰਗ ਦੇ ਵਿੱਚ ਕਿਤੇ ਵੀ ਲੋਹੇ ਦਾ ਇਸਤੇਮਾਲ ਨਹੀਂ ਹੋਇਆ, ਸਰੀਏ ਦਾ ਇਸਤੇਮਾਲ ਨਹੀਂ ਹੋਇਆ, ਕੇਵਲ ਚੂਨਾ ਔਰ ਨਾਨਕਸ਼ਾਹੀ ਇੱਟਾਂ ਦਾ ਇਸਤੇਮਾਲ ਕੀਤਾ ਗਿਆ। ਔਰ ਸੰਗਤ ਇਹ ਵੀ ਦੱਸਦੀ ਹੈ ਕਿ ਬਹੁਤ ਸਾਰੇ ਭੂਚਾਲ ਆਉਣ ਤੋਂ ਬਾਅਦ ਵੀ ਇਹ ਜਿਹੜੀ ਬਿਲਡਿੰਗ ਹੈ ਜਿਉਂ ਦੀ ਤਿਉਂ ਕਾਇਮ ਹੈ। ਇੰਨੀ ਇਹਦੀ ਕਮਾਲ ਦੀ ਸੁਰੱਖਿਆ ਜਿਹੜੀ ਕੀਤੀ ਹੋਈ ਹੈ ਇਸ ਬਿਲਡਿੰਗ ਦੀ ਔਰ ਇਹ ਸਿੱਖ ਭਵਨ ਨਿਰਮਾਣ ਕਲਾ ਦਾ ਜਿਉਂਦਾ ਜਾਗਦਾ ਨਮੂਨਾ ਹੈ, ਬੜੀ ਕਮਾਲ ਦੀ ਮਿਸਾਲ ਹੈ। ਜਿਹੜੀ ਧਰਮ ਦੀ ਤਾਲੀਮ ਸੀ ਬਾਬਾ ਬੁੱਢਾ ਸਾਹਿਬ ਜੀ, ਬਾਬਾ ਅਟੱਲ ਰਾਏ ਜੀ ਨੂੰ ਦਿੰਦੇ ਆ। ਰਵਾਇਤ ਇਹ ਹੈ ਕਿ ਇੱਕ ਵਾਰੀ ਬਾਬਾ ਅਟੱਲ ਰਾਏ ਜੀ ਆਪਣੇ ਸਾਥੀਆਂ ਦੇ ਨਾਲ ਖੇਡ ਰਹੇ ਸਨ ਔਰ ਉਹਨਾਂ ਦੇ ਇੱਕ ਸਾਥੀ ਦਾ ਨਾਮ ਮੋਹਣੀ ਸੀ। ਖਿੱਦੋ ਖੁੰਡੀ ਖੇਡਦਿਆਂ ਹੋਇਆਂ ਉਹ ਸ਼ਾਮ ਨੂੰ ਘਰੇ ਚਲੇ ਜਾਂਦੇ ਆ ਔਰ ਜਦੋਂ ਘਰੇ ਚਲੇ ਜਾਂਦੇ ਆ ਤੇ ਉਹਨਾਂ ਨੂੰ ਸੱਪ ਲੜ ਜਾਂਦਾ ਔਰ ਉਹ ਚੜ੍ਹਾਈ ਕਰ ਜਾਂਦੇ ਆ। ਅਗਲੇ ਦਿਨ ਬਾਬਾ ਅਟੱਲ ਰਾਏ ਜੀ ਜਦੋਂ ਆਪਣੀ ਵਾਰੀ ਲੈਣ ਦੇ ਲਈ ਉਹਨਾਂ ਨੂੰ ਬੁਲਾਉਣ ਦੇ ਲਈ ਜਾਂਦੇ ਆ ਤੇ ਪਰਿਵਾਰ ਵਾਲੇ ਦੱਸਦੇ ਨੇ ਕਿ ਮੋਹਨ ਜੀ ਨੂੰ ਸੱਪ ਲੜ ਗਿਆ। ਕਹਿੰਦੇ ਨੇ ਕਿ ਬਾਬਾ ਅਟੱਲ ਰਾਏ ਜੀ ਨੇ ਉਹਨਾਂ ਨੂੰ ਆਪਣੀ ਖੁੰਡੀ ਲਗਾਈ ਔਰ ਕਿਹਾ, ਮੋਹਨ ਸਾਡੀ ਵਾਰੀ ਦੇ, ਖੇਡ ਦੇ ਵਿੱਚ ਆ। ਕਹਿੰਦੇ ਮੋਹਨ ਜੀ ਜਿਉਂਦੇ ਹੋ ਜਾਂਦੇ ਆ। ਜਦੋਂ ਇਸ ਘਟਨਾ ਦਾ ਪਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੱਗਦਾ ਹੈ ਤੇ ਉਹ ਨਾਰਾਜ਼ ਹੁੰਦੇ ਆ ਕਿ ਬਾਬਾ ਅਟੱਲ ਰਾਏ ਜੀ ਜਿਹੜੀ ਕਰਾਮਾਤ ਹੈ ਉਹ ਕਹਿਰ ਦਾ ਨਾਮ ਹੈ। ਔਰ ਬਾਬਾ ਅਟੱਲ ਰਾਏ ਜੀ ਵਾਪਸ ਇੱਥੇ ਆਉਂਦੇ ਆ, ਚਾਦਰ ਵਿਛਾਉਂਦੇ ਆ, ਆਪਣੇ ਉੱਪਰ ਤਾਣਦੇ ਆ ਔਰ ਆਪਣੇ ਸਵਾਸ ਤਿਆਗ ਦਿੰਦੇ ਆ। ਸੋਲਾਂ ਸੌ ਅਠਾਈ ਈਸਵੀ ਨੂੰ ਉਹ ਇਸ ਸੰਸਾਰ ਤੋਂ ਰੁਖਸਤ ਹੋ ਜਾਂਦੇ ਆ, ਉਹਨਾਂ ਦਾ ਅਕਾਲ ਚਲਾਣਾ ਹੋ ਜਾਂਦਾ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ ਸੰਗਤ ਵੱਲੋਂ ਇਹ ਗੁਰਦੁਆਰਾ ਸਾਹਿਬ ਤਾਮੀਰ ਕਰਵਾਇਆ ਜਾਂਦਾ ਹੈ, ਜਿਹਦੀਆਂ ਨੌ ਮੰਜ਼ਿਲਾਂ ਨੇ। ਸੋ ਸਾਧ ਸੰਗਤ ਜੀ, ਅਖੀਰ ਦੇ ਵਿੱਚ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਕਿਉਂ ਕਿਹਾ ਜਾਂਦਾ ਹੈ ਧੰਨ ਧੰਨ ਬਾਬਾ ਅਟੱਲ, ਪੱਕੀਆਂ ਪਕਾਈਆਂ ਘੱਲ। ਰਵਾਇਤ ਇਹ ਹੈ ਕਿ ਸਦੀਆਂ ਤੋਂ ਸੰਗਤ ਇੱਥੇ ਘਰਾਂ ਤੋਂ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਆਉਂਦੀ ਹੈ। ਜਿਹੜੇ ਵੀ ਯਾਤਰੀ ਜਾਂ ਸ਼ਰਧਾਲੂ ਦੂਰੋਂ ਆਉਂਦੇ ਆ ਇੱਥੇ ਪ੍ਰਸ਼ਾਦਾ ਛਕਦੇ ਨੇ। ਸੰਗਤ ਜਿਹੜਾ ਪ੍ਰਸ਼ਾਦਾ ਘਰੋਂ ਲੈ ਕੇ ਆਉਂਦੀ ਹੈ ਉਹੀ ਇੱਥੇ ਛਕਦੇ ਨੇ, ਇੱਥੇ ਤਿਆਰ ਨਹੀਂ ਕੀਤਾ ਜਾਂਦਾ। ਇਸ ਕਰਕੇ ਇਹ ਗੱਲ ਕਹੀ ਜਾਂਦੀ ਹੈ ਧੰਨ ਧੰਨ ਬਾਬਾ ਅਟੱਲ, ਪੱਕੀਆਂ ਪਕਾਈਆਂ ਘੱਲ। ਸੋ ਅਸੀਂ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦਾ। ਬਹੁਤ ਜਲਦ ਅਜਿਹੀ ਇੱਕ ਵੀਡੀਓ ਲੈ ਕੇ ਤੁਹਾਨੂੰ ਫੇਰ ਮਿਲਾਂਗੇ, ਉਦੋਂ ਤੱਕ ਦੇ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।